ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਢੋਟੀਆਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਨਜ਼ਦੀਕ ਪਿੰਡ ਢੋਟੀਆਂ, ਸਰਦਾਰ ਗੁਰਮੇਲ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਵੀਰ ਜਾਣਦੇ ਆ, ਠੀਕ ਆ ਜੀ, ਅਪਡੇਟ ਜਿਹੜੀ ਆਪਾਂ ਤੁਹਾਨੂੰ ਬਸ 2-3 ਦਿਨਾਂ ਬਾਅਦ ਜਿਹੜੀ ਇਸ ਘਰੋਂ ਦਿੰਦੇ ਰਹੀਦਾ। ਅੱਜ ਵੀ ਇਸ ਵੀਡੀਓ ਦੇ ਵਿੱਚ 4 ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਠੀਕ ਆ ਜੀ। ਵਹਿੜਾਂ ਹਰੇਕ ਤਰ੍ਹਾਂ ਦੀਆਂ ਤੁਹਾਨੂੰ ਦਿਖਾਈ ਦੇਣਗੀਆਂ, ਤਕਰੀਬਨ ਕੋਈ ਦੋਂਦੀ, ਚੌਗੀ, ਛਿੱਗੀ ਇਸ ਤਰ੍ਹਾਂ ਦੇ ਪਸ਼ੂ ਹੋਣਗੇ, ਠੀਕ ਆ ਜੀ, ਦੰਦਾਂ ਦੇ ਵਿੱਚ ਹੀ ਆ। ਤੇ 2 ਵਹਿੜਾਂ ਬਿਲਕੁਲ ਸੂਈਆਂ ਸਵਾਈਆਂ, 2 ਗੱਬਣ ਦਿਖਾਉਣੀਆਂ ਨੇ, 4 ਨਗ ਨੇ ਟੋਟਲ। ਅੱਜ ਤੋਂ ਤਕਰੀਬਨ ਕੋਈ 3-4 ਦਿਨ ਪਹਿਲਾਂ ਵੀ ਇੱਕ ਅਪਡੇਟ ਆਪਾਂ ਦਿੱਤੀ ਸੀਗੀ, ਉਹਦੇ ਵਿੱਚ ਵੀ ਕੋਈ 4-5 ਨਗ ਦਿਖਾਏ ਸੀਗੇ। ਬਾਕੀ ਮਾਲ ਹੁਣ ਬਿਲਕੁਲ ਫਰੈਸ਼ ਨਵਾਂ ਮਾਲ ਆ, ਸਾਫ ਸੁਥਰੇ ਪਸ਼ੂ ਹੁੰਦੇ ਆ। ਸੋ ਜਿਹੜੇ ਆਪਣੇ ਫਾਰਮਰ ਭਰਾ ਨਵੇਂ ਜੁੜੇ ਆਪਣੇ ਨਾਲ, ਠੀਕ ਆ ਜੀ, ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ ਚਾਹੇ ਤੁਸੀਂ ਇੱਥੇ ਆਣ ਕੇ ਤਸੱਲੀ ਕਰਨੀ ਆ ਤੇ ਖਰੀਦਦਾਰੀ ਕਰ ਸਕਦੇ ਜੇ। ਸੋ ਬਿਲਕੁਲ ਪੰਜਾਬ ਦਾ ਪਿੰਡ ਆ ਢੋਟੀਆਂ, ਠੀਕ ਆ ਜੀ, ਤੇ ਨੌਸ਼ਹਿਰਾ ਪੰਨੂਆਂ ਤੁਸੀਂ ਖਾਸ ਮੇਰਾ ਭਰਾ ਲੋਕੇਸ਼ਨ ਲਾ ਕੇ ਵੀ ਵਿਜ਼ਿਟ ਕਰ ਲਓਗੇ। ਸੋ 17-18 ਕਿਲੋਮੀਟਰ ਦੀ ਦੂਰੀ ਆ ਹਰੀਕੇ ਪੱਤਣ ਤੋਂ। ਜਦੋਂ ਆਪਾਂ ਅੰਮ੍ਰਿਤਸਰ ਨੂੰ ਜਾਂਦੇ ਆ, ਸਰਹਾਲੀ ਬਿਲਕੁਲ ਵੱਡੀ ਸਰਹਾਲੀ ਪਾਰ ਕਰਦੇ ਆ, ਸਾਰੇ ਅੱਗੇ ਨੌਸ਼ਹਿਰਾ ਪੰਨੂ ਆ ਜਾਂਦਾ। ਪੂਰੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗਗਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ?
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ।
ਬਹੁਤ ਵਧੀਆ। ਗਗਨ ਵੀਰੇ, ਮਾਲ ਤਕਰੀਬਨ ਪਰਸੋਂ ਚੌਥ ਦੀ ਗੱਲ ਹੀ ਆ।
ਸੰਧੂ ਸਾਹਿਬ ਚੌਥ ਪਾਈ ਸੀ।
ਹਾਂਜੀ।
ਮਾਲ ਤੇ ਵੀਡੀਓ ਆਪਣੀ ਚੱਲੀ, ਮੰਨ ਲਓ ਵੀ 10 ਵਜੇ ਚੱਲੀ ਯਾਰ, ਮਾਲ ਦੋ ਦਿਨ ਸ਼ਾਮੀ ਵੇਚ ਗਿਆ ਸਾਰਾ ਹੀ।
ਠੀਕ ਆ ਜੀ।
ਸਟੇਟਸਾਂ ਤੇ ਵੇਚ ਗਿਆ।
ਠੀਕ ਆ ਵੀਰੇ।
ਹਾਂਜੀ ਹਾਂਜੀ, ਲੋਕਲ ਹੀ ਤੇ ਵੀਰ ਭਰਾ ਲੈ ਕੇ ਮਾਲ ਸਾਰਾ।
ਚਲੋ ਤੇ ਇਦਾਂ ਹੀ ਆ, ਬਾਕੀ ਚਲੋ ਰੂਟੀਨ ਦੇ ਵਿੱਚ ਹੀ ਆਈ ਜਾਈ ਜਾਂਦਾ ਹਨਾ।
ਹਾਂਜੀ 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 ਹਾਂਜੀ।
ਅੱਛਾ ਗਗਨ, ਮਾਲ ਅੱਜ ਵੀ ਮੈਨੂੰ ਲੱਗਦਾ ਵੀ ਪਹਿਲਾਂ ਹੀ ਆਉਂਦੇ ਸਾਰੀ ਆਪਾਂ ਗੱਲ ਕੀਤੀ ਹੈ ਵੀ ਟੂੰਬਾਂ ਹੀ ਆ ਹਨਾ।
ਮੈਂ ਨਾ ਸੰਧੂ ਸਾਹਿਬ ਇਹ ਗਹਿਣੇ ਹੀ ਅੱਜ।
ਠੀਕ ਆ ਜੀ।
ਹਾਂ,
ਬਹੁਤ ਪਿਆਰੀਆਂ ਵਹਿੜਾਂ ਵਿਖਾਉਣੀਆਂ ਵੀਰਾਂ ਨੂੰ, ਠੀਕ ਆ ਜੀ। ਜਰਸੀ ਮੇਰੇ ਭਰਾਵਾਂ ਦਾ ਬੜਿਆਂ ਦਾ ਸ਼ੌਂਕ ਹੁੰਦਾ, ਮਗਰ ਵੱਛੀ ਵੀ ਜਰਸੀ ਆ, ਆਪ ਵੀ ਜਰਸੀ ਆ। ਬਾਕੀ ਪੂਰੀ ਗੱਲਬਾਤ ਕਰਦੇ ਆ। ਜਾਂ ਆਪਣਾ ਵੀਰ ਗਗਨ, ਪਲੂਣ ਪਹਿਲਾ ਸੂਆ?
ਪਹਿਲਾ ਸੂਆ ਸੰਧੂ ਸਾਹਿਬ, ਦੋ ਦੰਦ ਦਾ ਮੂੰਹ ਕਰਮ ਵਾਲੀ ਦੋਂਦੀ ਆ।
ਠੀਕ ਆ ਜੀ।
ਹਾਂਜੀ, ਤੇ ਕੋਈ ਵੰਗਾ ਪਾਉਣ ਦੀ ਲੋੜ ਨਹੀਂ ਕਰਮ ਵਾਲੀ ਨੂੰ।
ਹਾਂ ਹਾਂ,
ਬਾਕੀ ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ।
ਵੀ ਪਿਓਰ ਜਿਹੜੀ ਦੋ ਦੰਦ ਹੈ ਹਨਾ।
ਪਿਓਰ ਜੀ ਪਿਓਰ, ਮੂੰਹ ਪੁੱਟ ਕੇ ਵਿਖਾ ਦਿੰਦੇ ਪਿਓਰ।
ਲਓ ਜੀ, ਸੋ ਆਪਣੀ ਦੋਸਤੋ ਕਨਫਰਮ ਕੀਤੀ ਹੋਈ ਆ, ਵੈਸੇ ਹੋ ਸਕਿਆ ਆਪਾਂ ਵੀਡੀਓ ਦੇ ਵਿੱਚ ਵੀ ਕਰਾਉਣ ਦੀ ਕੋਸ਼ਿਸ਼ ਕਰ ਦਾਂਗੇ।
ਹਾਂ
ਆ ਵੇਖੋ, ਪਿਓਰ ਜਿਹੜੀ ਦੋ ਦੰਦ ਆ, ਠੀਕ ਆ ਜੀ, ਦੋ ਦੇ ਬਰਾਬਰ ਆ, ਚੌਕ ਛੇਕ ਕੰਨੀਆਂ ਦੁੱਧ ਦੰਦ।
ਹਾਂ। ਬਾਕੀ ਸੰਧੂ ਸਾਹਿਬ ਬੱਚਾ ਬੜਾ ਬੜਾ ਮਗਰ ਬਹੁਤ ਜ਼ਿਆਦਾ ਸੋਹਣਾ ਵਾ।
ਹਾਂ, ਵੱਛੀ ਅੱਜ ਕਿੰਨਾ ਦੂਜਾ ਤੀਜਾ ਦਿਨ ਹੈ?
ਵੱਛੀ ਆ, ਪਰਸੋਂ ਸੂਈ ਰਾਤ।
ਤੀਜਾ ਦਿਨ ਹੈ ਅੱਜ, ਠੀਕ ਆ ਜੀ। ਤੇ ਬੋਲਾ ਕਿੰਨਾ ਇਹਦੇ ਥੱਲੇ?
ਹਾਂ, ਬੋਲਾ ਸੰਧੂ ਸਾਹਿਬ 13-14 ਕਿਲੋ ਆ ਸਟਾਰਟਿੰਗ ਹੀ, 20 ਕਿਲੋ ਨਾਰਮਲ ਭਰੂਗੀ ਇਹ।
ਲਓ ਜੀ, 13-14 ਕਿਲੋ ਦੋਸਤੋ ਸਟਾਰਟਿੰਗ ਆ। ਬਾਕੀ ਪੰਜਾਬ ਵਾਲੀ ਜਰਸੀ ਮੰਨ ਕੇ ਤੁਸੀਂ ਸੌਦਾ ਕਰਿਆ ਜੇ।
ਬਾਹਲੀ ਜ਼ਿਆਦੀ ਚੰਗੀ ਮੈਂ ਨਾ ਸੰਧੂ ਸਾਹਿਬ, ਆਵੇ ਤੁਹਾਨੂੰ ਥਣ ਵੇਖਿਓ ਕਿਦਾਂ ਕੱਢਦੀ।
ਮਤਲਬ ਇੱਕ ਹੁੰਦਾ ਨਾ ਵੀ ਛੋਟੀ ਜਰਸੀ, ਉਹ ਛੋਟੀ ਜਰਸੀ ਨਹੀਂ, ਇਹ ਪੰਜਾਬ ਵਾਲੀ ਜਰਸੀ ਆ, ਹਜੇ ਦੋਂਦੀ ਵੱਛੀ ਆ।
ਪੰਜਾਬ ਵਾਲੀ ਸੰਧੂ ਸਾਹਿਬ। ਚਲੋ ਪਹਿਲਣ ਆਪਾਂ 20 ਕਿਲੋ ਆਨੇ ਆ, ਹੋ ਸਕਦਾ ਕੋਈ ਚੰਗਾ ਵੀਰ ਭਰਾ ਲੈ ਜੇ ਤੇ ਵੱਧ ਵੀ ਕੱਢ ਦੇ।
ਹਾਂ ਬਸ ਜੀ ਬਸ।
ਹਾਂ,
ਲਓ ਜੀ, ਬਾਕੀ ਠੰਡੀ ਮਿੱਠੀ ਆ, ਬਿਲਕੁਲ ਕੂਲੀ ਲਵੀ ਵਹਿੜ ਆ। ਅੱਗੇ ਕਰਮਾਂ ਵਾਲੀ ਕੋਈ ਲੈ ਜਾਊਗਾ ਮੇਰਾ ਭਰਾ ਕੋਈ 5-7 ਸੂਬੇ ਇਹਨੂੰ ਵੇਚਣ ਦਾ ਨਾਂ ਨਹੀਂ ਲੈਂਦਾ ਹੈਗਾ, ਠੀਕ ਆ ਜੀ, ਕਿਉਂਕਿ ਇਹਨੇ 2 ਸੂਬੇ 3 ਸੂਬੇ ਤੇ ਇਹਨੇ ਕਰਮਾਂ ਵਾਲੀ ਨੇ ਜਵਾਨ ਹੁੰਦੇ ਤੱਕ ਪਿਆ ਜਾਣੇ ਆ।
ਪਿਆ ਜਾਣੇ ਪਿਆ ਜਾਣੇ।
ਆਹ ਦੇਖੋ ਜੀ, ਸੋ ਥਣ ਥੁਣ ਬਹੁਤ ਸੋਹਣਾ ਕੱਢੂਗੀ ਜਦੋਂ ਪਸਮਾਈ, ਠੀਕ ਆ।
ਮੈਂ ਨਾ ਬਹੁਤ ਜ਼ਿਆਦਾ ਵਧੀਆ ਕੱਢੂ, ਤਾਂ ਹੀ ਆਪਾਂ ਬੱਚਾ ਲਵਾਇਆ ਵਾ ਵੀ ਇੱਕ ਵਾਰ ਦੱਸੂਗੀ ਵੀ ਮੈਂ ਥਣ ਕੱਢਿਆ ਵਾ।
ਹਾਂ, ਬਾਕੀ ਥਣ ਵੀ ਪਰਫੈਕਟ ਆ, ਜਿੱਡਾ ਕਿ ਜਰਸੀ ਨੂੰ ਆਉਣਾ ਚਾਹੀਦਾ, ਠੀਕ ਆ ਜੀ।
ਹਾਂ,
ਇੰਨਾ ਕੁ ਥਣ ਤਕਰੀਬਨ ਹੱਥੀ ਮੁੱਠੀ ਵਾਲਾ ਬਿਲਕੁਲ ਜਰਸੀ ਨੂੰ ਜਿਹੜਾ ਚੱਲਦਾ, ਠੀਕ ਆ ਜੀ, ਨਾ ਬਹੁਤਾ ਲੰਮਾ ਫੱਬਦਾ ਤੇ ਨਾ ਹੀ ਛੋਟਾ।
ਬਾਹਲਾ ਜ਼ਿਆਦਾ ਚੰਗਾ ਚਵਾ ਲੱਗਾ ਸੰਧੂ ਸਾਹਿਬ। ਹਾਂ,
ਆਹ ਦੇਖੋ, ਮਾਰੋ ਨਿਗਾਹ, ਠੀਕ ਆ ਜੀ। ਗਰਲ ਗਰਲ ਬਿਲਕੁਲ ਮੋਟੀ ਧਾਰ ਆ, ਪੋਲੀ ਰੂੰ ਵਰਗੀ।
ਮੈਂ ਨਾ ਚੋਣ ਤੇ ਪਹੂ ਮਾੜਾ ਲੈਣਾ ਨਹੀਂ ਤੇ।
ਆਹ ਦੇਖੋ ਜੀ, ਬਿਲਕੁਲ ਅੰਗੂਠੇ ਜਿੱਡੀ ਧਾਰ ਪੈਂਦੀ ਆ ਮੋਟੀ।
ਥਣ ਹੋਣ ਲੱਗ ਗਏ, ਕਰੋ ਸ਼ਾਹ ਜੀ ਕੈਮਰਾ।
ਹਾਂ ਹਾਂ,
ਵੇਖੋ ਥਣ ਕੱਢਿਆ ਵੱਛੀ ਨੇ ਕਿੱਡਾ ਸਵਾਦੀ।
ਨਹੀਂ ਬਹੁਤ ਵਧੀਆ।
ਹਾਂ,
ਲੈ ਵੀ ਗਗਨ ਤੋਰ ਵੀਰ ਖੋਲ ਇਹਨੂੰ। ਸੋ ਸੋਹਣਾ ਪਿੱਠ ਪੂੜਾ, ਠੀਕ ਆ ਜੀ। ਬਾਕੀ ਚਮਕ ਦਮਕ ਵਾਲੀ ਵੱਛੀ ਆ ਤੇ ਬਿਲਕੁਲ ਲਵਾ ਪਸ਼ੂ ਆ ਮੇਰਾ ਭਰਾ, ਲੇਵੇ ਆਰਡਰ ਦੀ ਆ ਕੁਆਲਿਟੀ ਆ।
ਆ ਜਾ ਪੁੱਤ ਆ ਜਾ।
ਇਸ ਵਕਤ ਗਗਨ ਇੱਕ ਵਾਰੀ ਫੇਰ ਕਨਫਰਮ ਕਰ ਦਈਏ ਬੋਲਾ ਫਿਰ।
ਸੰਧੂ ਸਾਹਿਬ 14-15 ਕਿਲੋ ਸਟਾਰਟਿੰਗ ਹੀ ਬੋਲਾ ਵਾ।
ਲਓ ਜੀ, 14-15 ਕਿਲੋ ਬੋਲੇ ਦੀ ਸਟਾਰਟਿੰਗ ਆ।
ਹਾਂਜੀ,
ਤੀਜਾ ਦਿਨ ਅੱਜ, ਨਾੜੂਆ ਨਾਲ ਆ ਬੱਚੇ ਦੇ। ਵੱਛੀ ਤੁਹਾਨੂੰ ਆਪਾਂ ਦਿਖਾਈ ਦਿੱਤੀ ਆ, ਮਗਰ ਬਿਲਕੁਲ ਪਿਓਰ ਜਰਸੀ ਬਰੀਡ ਦੇ ਵਿੱਚ ਹੀ ਵੱਛੀ ਆ।
ਬੱਚਾ ਆਪ ਵੀ ਬੜੀ ਸੋਹਣੀ ਆ ਤੇ ਬੱਚਾ ਵੀ ਮਗਰ ਬੜਾ ਸੋਹਣਾ ਵਾ।
ਆਹ ਵਿਖਾ ਦਿਓ ਫੇਸ, ਆਹ ਵੇਖੋ ਜੀ, ਕਿੱਡੀ ਮਿੱਠੀ ਆਵਾਜ਼ ਨਾ।
ਬਸ ਪੁੱਤ ਇਹ ਮੈਂ ਨਾ ਬਾਹਲੀ ਜ਼ਿਆਦੀ ਤੇ ਆਪਣੇ ਵਰਗੀ ਮਿੱਠੀ।
ਹਾਂ ਹਾਂ,
ਬਸ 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 ਬਸ, ਇੱਥੇ ਹੀ ਆ ਬੱਚਾ ਤੇਰਾ। ਬਸ ਬਸ, ਲੈ
ਲਓ ਜੀ, ਬਿਲਕੁਲ ਕੰਪੈਕਟ ਆਰਡਰ ਦੇ ਵਿੱਚ ਆ। ਆਰਡਰ ਦੀ ਜਿਹੜੀ ਆ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਿਛਾਂ ਕੰਪੈਕਟ ਆਰਡਰ। ਸੋ ਚਵਾਈਆਂ ਚਬੂਈਆਂ ਚ ਕਰਮ ਵਾਲੀ ਹੋਰ ਥੱਲਿਓਂ ਫੱਬ ਜੂਗੀ।
ਫੱਬ ਜਾਣੀ, ਫੱਬ ਜਾਣੀ ਸੰਧੂ ਸਾਹਿਬ, 20 ਕਿਲੋ ਤੋਂ ਨਾਰਮਲ ਭਰ ਦੂ ਦੁੱਧ।
ਹਾਂ ਹਾਂ, ਬਸ ਜੀ ਬਸ, ਬਹੁਤ ਵਧੀਆ, ਠੀਕ ਆ।
ਹਾਂਜੀ,
ਆ ਵਿਖਾ ਦਿਓ ਇੱਧਰ ਜਸ਼ਨ, ਆ ਬਹਿਣੀ ਵਾਲੇ ਪਾਸੇ ਵਿਖਾ ਦਿਓ, ਆ ਵਿਖਾ ਦਿਓ।
ਬਸ ਪੁੱਤ ਬਸ।
ਸੋ ਵੇਨ ਸੂਨ ਵਿਖਾ ਦਿਓ ਬਿਲਕੁਲ ਜਿਹੜੀ ਆ ਲੇਵੇ ਦੇ ਉੱਪਰ, ਠੀਕ ਆ। ਮਤਲਬ ਤੂੰ ਬੈਵੇ ਨਹੀਂ ਆਪਾਂ ਕਹਿ ਦਿੱਤਾ, ਠੀਕ ਆ ਜੀ। ਤੇ ਮੇਰਾ ਭਰਾ ਕੋਈ ਲੈ ਜਾਊਗਾ, ਯਾਦ ਕਰੂਗਾ ਕੋਈ ਚੀਜ਼ ਆਈ ਆ ਘਰੇ।
ਗਹਿਣਾ ਜੀ ਗਹਿਣਾ।
ਤੇ ਇਹ ਗਗਨ ਭਰਾ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਇਦਾਂ ਦੀਆਂ ਟਿਊਮਾਂ ਦੇ ਲੱਖ ਲੱਖ ਦੀਆਂ ਮਿਲਦੀਆਂ ਤੇ
ਨਹੀਂ, 1,30,000 35,000 ਹੋਇਆ ਭੈਣ ਤੋਲੇ ਦਾ ਰੇਟ ਹੈ।
90 ਦੀ ਦੇ ਦਈਏ,
ਹੈਂ ਨਹੀਂ, ਪੂਰੀਆਂ ਕਸਰਾਂ ਕੱਢ ਕੇ ਦੇਣੀ, ਕੋਈ 90 ਨਹੀਂ ਤੇ ਕੋਈ 85 ਨਹੀਂ, ਹੋਰ ਗੱਲ ਕਰਦੇ ਕੋਈ ਹੋਰ ਹੁੰਦਾ, ਹੋਰ ਮਾਨਤਨ ਕਰਦੇ ਗਏ।
80 ਦੀ ਦੇ ਦਈਏ, ਦੋ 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 ਹੋਰ ਛੋਟ ਕਰ ਦਾਂਗੇ।
78 ਦੀ।
75 ਦੀ ਜੱਸ ਨੂੰ ਦੇਣੀ ਆ, 74 ਵਾਲਾ ਬੇਸ਼ੱਕ ਫੋਨ ਨਾ ਕਰੇ।
ਲਓ ਜੀ, 75 ਦੀ। ਬਾਕੀ ਚਲੇ ਆਪਣੇ ਸਾਰੇ ਭਰਾ ਪਾਰਕੂ ਆ, ਸਾਰਿਆਂ ਨੂੰ ਪਤਾ ਹੀ ਵੀ ਹੱਕ ਪੱਖ ਰੱਖਦੀ ਆ, ਠੀਕ ਆ ਜੀ।
ਹਾਂ, ਬਹੁਤ ਜ਼ਿਆਦੀ ਚੰਗੀ।
75,000 ਤੇ।
ਫਿਰ ਥਣ ਵੇਖੋ ਪਸਮਾ ਕੇ ਕੱਢਿਆ ਵੱਛੀ ਨੇ ਕਿੱਡਾ ਚੰਗਾ।
ਹਾਂ ਨਹੀਂ, ਬਹੁਤ ਸੋਹਣਾ। ਬਾਕੀ ਨਖੇੜ ਸਭ ਤੋਂ ਮੇਨ ਗੱਲ ਵੀ ਨਖੇੜ ਬੜਾ ਚਾਰੇ ਥਣਾਂ ਦੇ ਵਿੱਚ।
ਹਾਂ, ਨਖੇੜ ਬਹੁਤ ਜ਼ਿਆਦਾ ਵਾ।
ਸੋ ਪਸੰਦ ਆਊਗੀ ਬਿਲਕੁਲ,
ਬਾਕੀ ਸੰਧੂ ਸਾਹਿਬ ਇਹ ਚ ਹੁਣ ਕੋਈ 150 ਛੋੜ ਹੀ ਹੋਣੀ 75 ਚੋਂ, ਮੁੜ ਕੇ ਨਾ ਕੋਈ ਵੀਰ ਮੇਰਾ ਆਖੇ ਵੀ ਇਹ 72 ਲੈ ਲਓ 71 ਲੈ ਲਓ, ਕੰਮ ਨਹੀਂ ਹੋਣਾ।
ਠੀਕ ਆ। ਤੇ ਨਾਲ ਦੀ ਨਾਲ ਦੋਸਤੋ ਕੋਈ ਕ੍ਰਾਸ ਨਹੀਂ ਗੀ, ਬਿਲਕੁਲ ਜਿਹੜੀ ਪਿਓਰ ਆ, ਬਲੈਕ ਜਿਹੜਾ ਮੂੰਹ ਫੇਸ, ਅੱਖ ਉੱਖ ਬਿਲਕੁਲ ਬਲੈਕ।
ਹਾਂ, ਪਿਓਰ ਜੀ ਪਿਓਰ।
ਤੇ ਤੁਸੀਂ ਵੇਖੋਗੇ ਖੁਰਾਂ ਦੇ ਉੱਪਰ ਵੀ ਬਲੈਕ ਜਿਹੜੀਆਂ ਨਿਸ਼ਾਨੀਆਂ, ਜਿਹੜੀ ਪਿਓਰਿਟੀ ਦੀ ਨਿਸ਼ਾਨੀ ਆ।
ਬਾਕੀ ਬੱਚਾ ਮਗਰ ਸੰਧੂ ਸਾਹਿਬ ਵੇਖੋ ਕਿੱਡੀ ਜੱਤ ਬੱਚੇ ਤੇ, ਕਿੱਡਾ ਸੋਹਣਾ ਬੱਚਾ।
ਹਾਂ, ਬਾਕੀ ਜਿੰਨੀਆਂ ਵੀ ਮਾਰਕਿੰਗ, ਜਿੰਨੇ ਵੀ ਕਰੈਕਟਰ ਆ, ਸਾਰੇ ਪਿਓਰਿਟੀ ਦੇ ਆ, ਕੋਈ ਦੋਗਲਾ ਇਹਦੇ ਚ ਕ੍ਰਾਸ ਅੰਗ ਨਹੀਂ ਹੈਗਾ ਗਾ।
ਹਾਂ,
ਇੱਧਰ ਸੈਕਿੰਡ ਨੰਬਰ ਤੇ ਵਿਖਾ ਦਿੰਨੇ ਆ ਇੱਕ ਹੋਰ ਬੜੀ ਪਿਆਰੀ ਵੈੜ ਆ, ਸੋਹਣਾ ਪਿੱਠ ਪੁੜਾ, ਹਾਈਟ ਮੀਡੀਅਮ ਆ।
ਇਹ ਵੀ ਪਹਿਲਾ ਸੂਆ ਜੋ, ਇਹ ਵੀ ਪਰਸੋਂ ਪਰਸੋਂ ਹੀ ਸੂਈ ਆ, ਚਾਰ ਦੰਦ ਮੂੰਹ ਹੋ ਜੋ।
ਸੋ ਪਲੂਣ ਹੀ ਮੂੰਹ ਦੰਦੀ ਚੌਕੀ, ਚਾਰ ਦੰਦ ਵੱਛੀ ਆ, ਠੀਕ ਆ ਜੀ।
ਇਹ ਥੱਲੇ 16-17 ਕਿਲੋ ਬੋਲਾ ਵਾ, ਪਰਸੋਂ ਰਾਤ ਦੀ ਸੂਈ, ਪਿਓਰ ਚਾਰ ਦੰਦ ਵੱਛੀ ਮਗਰ ਜੋ ਇਹਦੀ।
ਠੀਕ ਆ ਜੀ, ਤੇ ਮਗਰ ਵੱਛੀ ਆ ਗਈ ਆ।
ਹਾਂ, ਇਹਦਾ ਵੀ ਤੁਹਾਨੂੰ ਬੱਚਾ ਲਾ ਕੇ ਧਾਰਾ ਮਾਰ ਦਿੰਨੇ ਆ।
ਲਓ ਜੀ, ਇਹ ਵੀ ਪਰਸੋਂ ਦੀ ਸੂਈ ਆ, ਠੀਕ ਆ ਜੀ। ਤੀਜਾ ਦਿਨ ਇਹਨੂੰ ਆ। ਸੋ ਦੰਦੀ ਚੌਕੀ ਆ। ਬਾਕੀ ਬੱਚਾ ਲਾ ਕੇ ਇੱਕ ਵਾਰੀ ਤੁਹਾਨੂੰ ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਆ, ਉਸ ਤੋਂ ਬਾਅਦ ਤੋੜ ਕੇ ਦਿਖਾਵਾਂਗੇ। ਵੱਛੀ ਵੁੱਛੀ ਵੀ ਬਹੁਤ ਸੋਹਣੀ ਕੁਆਲਿਟੀ ਵਾਲੀ ਆ ਗਈ ਮਗਰ, ਠੀਕ ਆ ਜੀ।
ਬੱਚਾ ਬੜਾ ਚੰਗਾ ਮਗਰ।
ਹਾਂ, ਸੋ ਪੂਰਾ ਲੇਵਾ ਇਧਰੋਂ ਥਣ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਗਾਰਡ ਤੁਸੀਂ ਵੇਖੋਗੇ ਬਿਲਕੁਲ ਤੁਹਾਨੂੰ ਤੋਂ ਕਿੱਥੋਂ ਜਾ ਕੇ ਸਟਾਰਟ ਹੁੰਦਾ ਡਿਜ਼ਾਈਨ ਲੇਵੇ ਦਾ, ਠੀਕ ਆ।
ਲੈ ਵੀ, ਹਾਂ ਮਾਰਦੇ ਵੀ ਗਗਨ ਵੀਰ ਧਾਰਾਂ। ਸੋ ਅਗਲੇ ਥਣਾਂ ਦੀ ਚਵਾਈ ਤੁਸੀਂ ਆ ਕਰੋ ਚੈੱਕ। ਹਜੇ ਬੌਲੇ ਦੇ ਵਿੱਚ ਹੀ ਆ, ਠੀਕ ਆ ਜੀ।
ਬੋਲੇ ਚ ਬੋਲੇ ਚ।
ਬੌਲੇ ਦੇ ਵਿੱਚ ਆ, ਕਿਉਂ ਤੀਜਾ ਦਿਨ ਹੈ ਅੱਜ।
ਚਵਾ ਦਾ ਮਾੜਾ ਨਹੀਂ ਪਹੂ ਲੈਣਾ ਸੰਧੂ ਸਾਹਿਬ, ਪਹੂ ਲਈਏ ਜਾਂ ਨਾ ਲਈਏ, ਮੈਂ ਨਾ ਬੋਲਣਗੀਆਂ।
ਹਾਂ, ਬਾਕੀ ਚੀਜ਼ਾਂ ਵੀ ਮੂੰਹੋਂ ਬੋਲਦੀਆਂ ਨਾ ਕਿ ਨਹੀਂ। ਹਾਂ, ਸਾਫ ਸੁਥਰੇ ਪਸ਼ੂ ਆ ਤੇ।
ਬਾਕੀ ਕਰਮ ਵਾਲਾ ਘਰ ਉਹ ਜਿਹੜੇ ਘਰ ਜਾਣਗੀਆਂ।
ਲਓ ਜੀ, ਸੋ ਅਗਲੇ ਪਿਛਲੇ ਥਣਾਂ ਦੀ ਆਹ ਚਵਾਈ ਆ, ਠੀਕ ਆ ਜੀ। ਸੋ ਬਿਲਕੁਲ ਫੱਟੀ ਵਾਲੀ ਧਾਰ ਪੈਂਦੀ ਆ। ਤੋੜ ਦਿੰਦੇ ਆ ਤੁਹਾਨੂੰ, ਇੱਕ ਵਾਰੀ ਖੋਲ ਕੇ ਵਿਖਾਉਣੇ ਆ। ਸੋ ਹਾਈਟ ਮੀਡੀਅਮ ਦੇ ਵਿੱਚ ਆ, ਪਲੀ ਪਲੋਸੀ ਪੂਰੀ ਆ ਕਰਮਾਂ ਵਾਲੀ। ਚਲੋ ਸੂ ਸਵਾ ਕੇ ਥੋੜਾ ਜਿਹਾ ਪਸ਼ੂ ਤਹਿ ਦੂਜੀ ਲਾ ਜਾਂਦੇ ਆ। ਇੱਕ ਥੋੜੇ ਜਿਹੇ ਦਿਨ ਸਿਆਲੀ ਦਿਹਾੜੀਆਂ ਆਉਣੀਆਂ ਸਟਾਰਟ ਹੋ ਗਈਆਂ ਨੇ।
ਹਾਂਜੀ ਹਾਂਜੀ, ਪਹਿਲਾ ਸੂਆ, ਚਾਰ ਦੰਦ ਜੋ ਇਹ ਵੀ,
ਇਧਰੋਂ ਵਿਖਾ ਦਿਓ ਪੂਰਾ ਡਿਜ਼ਾਈਨ। ਹਾਂ,
ਇਹਦੇ ਮਗਰ ਹੀ ਵੱਛੀ ਜੋ।
ਠੀਕ ਆ ਜੀ। ਸੋ ਚਵਾਈ ਜਿਹੜੀ ਇਹਦੀ ਦੋਸਤੋ ਹਜੇ ਹੋਣੀ ਬਾਕੀ ਆ, ਕਿਉਂਕਿ ਮਾਰਨਿੰਗ ਦਾ ਟਾਈਮ ਆ, ਕੋਈ 8 8:30 ਵਜੇ ਦੇ ਘਰ 'ਚ ਤਕਰੀਬਨ ਇਹ ਵੀਡੀਓ ਬਣਦੀ ਪਈ ਆ। ਤੇ ਚਵਾਈ ਹਜੇ ਹੋਣੀ ਸੀ 7 ਵਜੇ, ਵੀਰ 6:30 7 ਵਜੇ ਚਵਾਈ ਕਰਦੇ ਆ। ਤੇ ਚਵਾਈ ਥੋੜੀ ਜਿਹੀ ਆਪਾਂ ਰਖਵਾਈ ਸੀ, ਠੀਕ ਆ।
ਭਾਵੇਂ ਜਿੱਦਾਂ ਮਰਜ਼ੀ ਸੰਧੂ ਸਾਹਿਬ ਬੈਠੇ ਰਹੋ ਥੱਲੇ ਵੱਛੀ ਦੇ, ਬਹੁਤ ਜ਼ਿਆਦਾ ਠੰਡੀ ਆ।
ਉਦਾਂ ਪੂਰੀ ਠੰਡੀ ਮਿੱਠੀ ਆ, ਧੀਰੀ ਆ, ਠੀਕ ਆ। ਕੋਈ ਮਤਲਬ ਉਹ ਗੱਲਬਾਤ ਨਹੀਂ ਹੈਗੀ, ਕੋਈ ਛਟਾਕਲ ਜੀ ਨਹੀਂ ਗੀ।
ਉਹ ਨਹੀਂ, ਉਹ ਕੰਮ ਨਹੀਂ ਹੈਗਾ।
ਬੂਥੀ ਬਾਥੀ ਸੋਹਣੀ ਆ ਤੇ ਦੰਦੀ ਚੌਕੀ ਆ।
ਦੰਦੀ ਚੌਕੀ।
ਸੋ ਪਲੂਣ ਵੱਛੀ ਆ, ਬਾਕੀ ਗੱਲਾਂ ਹੀ ਗਾਂ ਦੀਆਂ, ਠੀਕ ਆ। ਸੋ ਲੇਵੇ ਦਾ ਡਿਜ਼ਾਈਨ ਚੰਗਾ, ਬਾਕੀ ਦੁੱਧ ਕਰਮ ਵਾਲੀ ਚੰਗਾ ਚਵਾਈ ਜਾਊਗੀ। ਵੈਸੇ ਗਗਨ ਨਾਰਮਲੀ ਚਲੋ ਤੁਹਾਡਾ ਵੀ ਵਪਾਰ ਦਾ ਕੰਮ ਆ, ਡੇਲੀ ਰੂਟੀਨ 'ਚ ਹੀ ਪਸ਼ੂ ਆਉਂਦੇ ਆ।
ਹਾਂਜੀ,
ਤੇ ਪਹਿਲਾ ਸੂਆ ਪਲੂਣ ਵੱਛੀ ਨੂੰ ਕੋਈ 15 16 ਲੀਟਰਾਂ ਦਾ ਕੁਛ ਨਹੀਂ ਕਿ ਤਾਂ ਹੀ ਚੱਲੂ ਕੰਮ ਆ।
ਕਿਹੜੀ ਜੀ? ਸੰਧੂ ਸਾਹਿਬ 16 ਕਿਲੋ ਹੋਣ ਵਾ, ਇਹਨੇ 20 ਦੇ ਦੇ, 22 ਦੇ ਦੇ, ਸੌਖਾ ਦੇਣਾ ਜਿਹੜਾ।
ਅੱਛਾ ਜੀ, 25 ਕਿਲੋ ਭਾਊ ਗੁਰਮੇਲ ਸਿੰਘ ਦਾ 25 ਕਿਲੋ, ਚੱਲ 20 ਤੋਂ ਪਲੱਸ ਵੀ ਦੇ ਦੂਗੀ।
25 ਵੀ ਦੇ ਸਕਦੀ ਆ, ਪਤਾ ਕੀ ਕਿ ਚੰਗੀ ਵੀਰ ਕੋਈ ਸਾਂਭੇ 25 ਵੀ ਦੇ ਦੂਗੀ, ਨਹੀਂ ਤੇ 20 22 ਤੋਂ ਕਿਤੇ ਨਹੀਂ ਜਾਂਦੀ ਕਰਮ ਵਾਲੀ।
ਹਾਂ, ਵੀ 20 ਬੂ ਨੂੰ ਤਾਂ ਮਖੌਲਾਂ ਕਰੂਗੀ ਹੈ।
ਕਰੂਗੀ ਜੀ, ਕਰੂਗੀ। 16 ਮੰਨ ਲਓ 16 17 ਕਿਲੋ ਹੁਣ ਬੋਲਾ ਵਾ, ਪਰਸੋਂ ਰਾਤ ਦੀ ਸੂਈ ਥੱਲੇ ਹੀ।
ਮਧਰੀ ਗੋਡੀ ਦੀ ਆ। ਠੀਕ ਆ, ਠੀਕ ਆ।
ਹਾਂਜੀ
ਲਓ ਵੀ ਠੀਕ ਆ ਜੀ। ਸੋ ਮਧਰੀ ਛੋਟੀ ਲੱਤ ਦੀ ਆ, ਮਧਰੀ ਗੋਡੀ ਦੇ ਵਿੱਚ ਆ ਗਈ ਆ, ਠੀਕ ਆ ਜੀ। ਦੁੱਧ ਕਰਮ ਵਾਲੀ ਚੰਗਾ ਭਰਾਈ ਜਾਂਦੀ ਆ।
ਹਾਂਜੀ,
ਬਾਕੀ ਹੁਣ ਵੇਖੋਗੇ ਕੋਈ ਵੈਸੇ ਭਲੂਣ ਭਲਾਣ ਨਜਾਇਜ਼ ਜਿਹੜੀ ਇਹਦੇ ਲੇਵੇ ਤੇ ਨਹੀਂ ਹੈਗੀ।
ਨਾ ਨਾ ਕੋਈ ਮਜ਼ਾ ਅਰੇ ਬਾਕੀ ਥਣ ਬੜਾ ਚੰਗਾ ਲੱਗਾ ਨੋਕ ਵਾਲਾ ਵੇਖੋ।
ਹਾਂ, ਜਿੰਨਾ ਵੀ ਆ ਥਣ ਵੇਖੋਗੇ ਤੁਸੀਂ, ਲੇਵਾ ਵੇਖੋਗੇ, ਬਿਲਕੁਲ ਨਿੱਗਰ ਹੀ ਲੇਵਾ, ਕੋਈ ਭਲੂਣ ਵਾਧੂ ਘਾਟੂ ਜ਼ਿਆਦਾ ਤੁਹਾਨੂੰ ਭਲੂਣ ਨਜ਼ਰ ਨਹੀਂ ਆਊਗੀ।
ਹਾਂ
ਤੇ ਇਹ ਗਗਨ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ ਭਰਾ?
ਸੰਧੂ ਸਾਹਿਬ ਮੁੱਲ ਨਹੀਂ ਕਰਨਾ, ਇਹ ਵੀ ਉਸੇ ਭਾਅ ਹੀ ਦੇਣੀ 75 ਦੀ, ਬਿਲਕੁਲ ਦੇਣੀ, ਉਹ ਚੋਂ ਕੋਈ ਛੋੜ ਹੀ ਹੋਣੀ 150।
ਯੈਸ ਨੋ ਜੀ।
ਯੈਸ ਨੋ ਹੀ ਬਸ।
ਲਓ ਵੀ ਇਹ ਵੀ 75,000 ਦੀ ਆ, ਠੀਕ ਆ ਜੀ।
ਹਾਂ, ਮੁੱਲਾਂ 'ਚ ਨਹੀਂ ਪੈਣਾ, ਮੁੱਲਾਂ 'ਚ ਕੋਈ ਫਾਇਦਾ ਪੈਣ ਦਾ, ਬਸ ਮਾਲ ਵੇਚਣਾ ਆਪਾਂ।
75,000 ਦੀ, 75,000 ਦੀ। ਹਾਂ ਵੀ ਜਿੱਥੇ ਮਾਲ ਦੇ ਹੀ ਦੇਣਾ ਆਪਾਂ, ਹਨਾ। ਠੀਕ ਆ ਜੀ, ਇਹ 75,000 ਦੀ ਫਾਈਨਲ ਮਿਲ ਜੂਗੀ।
ਹਾਂ ਹਾਂਜੀ।
ਵੈੜ ਚੰਗੀ ਆ, ਪਸੰਦ ਆਊਗੀ ਭਰਾਵਾਂ ਨੂੰ। ਇੱਧਰ ਇੱਕ ਹੋਰ ਵੈੜ ਵਿਖਾਉਣੀ, ਇਹ ਗੱਭਣ ਆ ਗਈ ਆਪਣੇ ਕੋਲ।
ਸੰਧੂ ਸਾਹਿਬ ਦੂਜਾ ਸੂਆ, ਇਹ ਵੀ 6 ਦੰਦ ਜੋ ਮੂੰਹੋਂ, ਭਾਵੇਂ ਵੈੜ ਦੇ ਇਦਾਂ ਹੀ ਥੱਲੇ ਤੱਕ ਬੈਠੇ ਰਹੋ ਕਰਮਾਲੀ ਦੇ, ਇਹ ਨਹੀਂ ਆ ਵੀ ਕੋਈ ਇਹਨੂੰ ਲੱਤ ਛੱਡ ਮਾਰਨ ਦਾ ਪਤਾ ਹੀ ਕੋਈ ਨਹੀਂ ਆ, ਐਡੀ ਠੰਡੀਆਂ ਵੈੜਾਂ।
ਠੀਕ ਆ ਜੀ। ਹਾਂ ਠੀਕ ਆ ਜੀ। ਲਓ ਜੀ, ਕਰਾ ਦਿਓ ਚੈੱਕ, ਠੀਕ ਆ।
ਹਾਂ
ਬਾਕੀ ਸੰਭੀ ਸੂਬੀ ਵੇਖੋ ਮੇਰਾ ਵੀਰ, ਠੀਕ ਆ।
ਸੰਧੂ ਸਾਹਿਬ ਇਹਨੇ 22 23 ਕਿਲੋ ਦੁੱਧ ਪਹਿਲਾਂ ਨੇ ਭਰਿਆ,
ਵੇਲ ਬੂਲ ਵੀ ਬੜੀ ਸਪੈਸ਼ਲ ਆ। ਦੂਜਾ ਸੂਆ ਇਹਦਾ।
ਦੂਜਾ ਸੂਆ।
ਲਓ ਜੀ, ਸੂਆ ਦੂਜਾ ਤਾਂ ਪੂਰੀ ਲੰਬੀ ਇੱਧਰ ਵੇਖੋ ਜੀ, ਜਿਵੇਂ ਆਪਾਂ
22-23 ਕਿਲੋ ਦੁੱਧ ਪਹਿਲਾਂ ਨੇ ਭਰਿਆ, ਬਣਦੀ ਆ ਕਿਤੇ ਗੱਲਾਂ ਹੀ ਗਾਂ ਕਰ ਜਾਂਦੀ, ਹਲੇ ਦਿਨ ਚਲੋ ਇਹਨੇ 5-7 ਕੱਢ ਜਾਣੇ ਆ।
ਆਹ ਵਿਖਾਓ।
ਹਾਂਜੀ,
ਬਾਕੀ ਥੱਲੇ ਵਾ ਜਿਵੇਂ ਬਿਜਲੀ ਵਾਲੀਆਂ ਤਾਰਾਂ ਹੁੰਦੀਆਂ।
ਮੈਂ ਨਾ ਇਦਾਂ ਹਲੇ ਜਦੋਂ ਪੂਰੀ ਫੁੱਲ ਦਿਨਾਂ ਤੇ ਆਈ ਨਾ ਫੇਰ ਦੱਸੂਗੀ।
ਹਾਂ ਠੀਕ ਆ। ਸੋ ਹਾਈਟ ਕੱਦ ਵੀ ਸੋਹਣਾ, ਠੀਕ ਆ ਜੀ। ਜਰਸੀ ਦੇ ਵਿੱਚ ਆ ਜਾਂਦੀ ਆ ਵੈੜ, ਕੋਈ ਲਿਟਲ ਬਿਟ ਕੋਈ 10% ਕੋਈ ਕ੍ਰਾਸ ਵੀ ਲਾ ਲੇ, ਜ਼ਿਆਦਾਤਰ ਜਿਹੜੀ ਪਰਸੈਂਟੇਜ ਆ ਜਰਸੀ ਬਰੀਡ ਦੇ ਵਿੱਚ ਆ। ਪਲੀ ਸੰਭੀ ਵਾਲੇ ਪਾਸਿਓਂ ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਉਹ ਮੇਰੇ ਵੀਰਾਂ ਨੂੰ ਗੋਲਾ ਗਾਲਾ ਪੂਰਾ ਦਿਖਾਈ ਦੇ ਰਿਹਾ। ਲੰਬੀ ਲੰਜੀ ਆ ਪੂਰੀ ਕਰਮਾਂ ਵਾਲੀ, ਥੱਲਿਓਂ ਆਰਡਰ ਉਡਰ ਦੀ ਕੁਆਲਿਟੀ ਬਹੁਤ ਸੋਹਣੀ, ਢਿੱਲ ਵਿਖਾਲੇ ਦੇ ਵਿੱਚ ਕਾਫੀ ਆ।
ਬਹੁਤ ਜ਼ਿਆਦੀ ਜ਼ਿਆਦੀ ਠੰਡੀ ਸੰਧੂ ਸਾਹਿਬ, ਜ਼ਿਆਦੀ ਜ਼ਿਆਦੀ ਠੰਡੀ ਆ, ਜਿੱਦਾਂ ਮਰਜੀ।
ਪਰਲੇ ਪਾਸੇ ਕਪਹਿਣੀ ਵਾਲੇ ਪਾਸਿਓਂ ਵੀ ਵਿਖਾ ਦੇ ਗਗਨ, ਇੱਥੇ ਰੋਕ ਲੈ ਵੀਰੇ। ਆ ਕਪਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਨਿਗਾਹ ਦੇ ਵਿੱਚੋਂ ਕਢਾ ਦਿੰਦੇ ਆ। ਥਣ ਥੁਣ ਦੀ ਪੂਰੀ ਜਿਹੜੀ ਆ ਦੋਸਤੋ ਸ਼ੇਪ ਸਾਈਜ਼ ਆ ਸਮਝ ਆ ਜਾਊਗੀ।
ਬਾਕੀ ਸੰਧੂ ਸਾਹਿਬ ਥਣਾ ਦੀ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਹਾਂ,
ਕੋਈ ਵੀਰ ਮੇਰਾ ਆਨਲਾਈਨ ਲੈਂਦਾ, ਜਾਂਦੇ ਉਤਰਦੇ ਗਾਂ ਤਿੱਪੇ ਆਪਦੀ।
ਐ ਨੂੰ ਫੇਸ ਕਰੀ ਮਾੜਾ ਜਿਹਾ ਗਗਨ ਭਰਾ, ਇੱਧਰ ਵਿਖਾ ਦੇ, ਠੀਕ ਆ ਜੀ। ਇੱਕ ਪਾਸਿਓਂ ਸਾਈਡ ਤੋਂ ਆਪਾਂ ਵਿਖਾ ਦਿੰਦੇ ਆ ਤੁਹਾਨੂੰ, ਬਾਕੀ ਸਮਝ ਆ ਜਾਊਗੀ ਵੀਰਾਂ ਨੂੰ ਵੀ ਵੇਲ ਬੂਲ ਬੜੀ ਸੋਹਣੀ ਆ ਸਪੈਸ਼ਲ।
22-23 ਕਿਲੋ ਸੰਧੂ ਸਾਹਿਬ ਪਹਿਲਾਂ ਨੇ ਦੁੱਧ ਭਰਿਆ, ਵਰਗੀ 25 ਕਿਲੋ ਭਰ ਸਕਦੀ ਆ ਕੋਈ ਚੰਗਾ ਵੀਰ ਮੇਰਾ ਸਾਂਭੇ।
ਹਾਂ, ਨਹੀਂ ਚਵਾ ਸਕਦੀ, ਝੋਲਾ ਹੀ ਬੜਾ ਥੱਲੇ ਕਰਮ ਵਾਲੀ ਹਨਾ।
ਬਹੁਤ ਜ਼ਿਆਦੀ ਮੈਂ ਨਾ ਬਹਾਨਾ ਇਹਨੇ ਤੇ,
ਹਾਂ, ਸੋ ਜਿੰਨੀਆਂ ਨਾੜਾਂ ਜਦੋਂ ਲੇਵਾ ਭਰਿਆ ਇਹਨੇ ਕਰਮ ਵਾਲੀ ਨੇ ਕੱਲੀ ਕੱਲੀ ਨਾੜ ਦਿਸਣੀ ਆ।
ਮੈਂ ਨਾ ਦੱਸੂਗੀ ਤੇ।
ਹਾਂ ਨਾ ਬਹੁਤ ਵਧੀਆ, ਠੀਕ ਆ ਜੀ। ਥੱਲਿਓਂ ਕਾਫੀ ਖੁੱਲੂਗੀ, ਬਾਕੀ ਚਲੋ ਉਮੀਦ ਆਪਾਂ ਚੰਗੇ ਦੀ ਕਰਦੇ ਆ, ਕਿਉਂਕਿ ਲੇਵੇ ਦੇ ਵਿੱਚ ਤੁਸੀਂ ਵੇਖੋਗੇ ਢਿੱਲ ਬਹੁਤ ਆ, ਕੋਈ ਉਹ ਨਹੀਂ ਹੈਗਾ ਗਾ ਵੀ ਬਗੈਰ ਢਿੱਲਾਂ ਤੋਂ ਕੋਈ ਲੇਵਾ ਚੱਡਾ ਨਹੀਂਗਾ, ਢਿੱਲ ਢੁੱਲ ਬੜੀ ਆ।
ਮੈਂ ਨਾ ਚੰਗੀ ਸੰਧੂ ਸਾਹਿਬ ਬਹੁਤ ਜ਼ਿਆਦੀ ਚੰਗੀ ਆ। ਨਾ ਨਾ ਮਤਲਬ ਕੋਈ ਨਹੀਂ, ਢਿੱਲ ਬਹੁਤ ਜ਼ਿਆਦੀ ਆ ਵੇਖੋ ਸਾਰੇ ਭਰ ਕੇ।
ਆ ਜਿੰਨਾ ਸੰਨ ਪੂਰਾ ਇਹਨੇ ਭਰਨਾ ਕਰਮ ਵਾਲੀ ਨੇ, ਫੱਟੇ ਲਾਉਣੇ ਆ।
ਮੈਂ ਨਾ ਵੀ ਜੇ ਇੰਨੀ ਨਾ ਬਣੇ ਤੇ ਤਾਂ ਆਖਿਓ ਤੇ ਥੱਬੇ ਬੰਦ ਹੋਗੀ ਪੂਰੇ ਪੂਰੇ ਫੁੱਲ।
ਹਾਂ, ਬਲੈਡਰ ਵਲੂਗੀ ਥੱਲਿਓਂ ਹਨਾ। ਤੇ ਇਹ ਗਗਨ ਮੁੱਲ ਦੱਸ ਵੀਰ।
ਮੁੱਲ ਸੰਧੂ ਸਾਹਿਬ 70 ਦੀ ਦੇ ਦਾਂਗੇ, ਕੋਈ ਛੋਟ ਛੱਪਾ ਕਰ ਦਾਂਗੇ ਜੋ ਆਹ ਕੋਈ ਛੋਟ ਛਾਟ ਕਰ ਦਾਂਗੇ।
ਯੈਸ ਨੋ? 70 ਦੀ ਕਰਕੇ ਦੇ ਦੇ ਵੇਨ ਤਾਂ ਨਾ।
66 ਦੀ ਬਿਲਕੁਲ ਦੇਣੀ ਆ।
66,000 ਦੀ, ਠੀਕ ਆ,
ਆਹ ਉਹ ਵੀ ਅੱਜ, ਜੇ ਸੂਪੀ ਫਿਰ ਮੁੱਲ ਹੋਰ ਕਰਾਂਗੇ।
ਠੀਕ ਆ ਵੀਰ। ਲਓ ਜੀ, ਇਹ 66,000 ਦੀ ਤੁਹਾਨੂੰ ਐਂਡ ਮਿਲ ਜੂਗੀ। ਵੈੜ ਚੰਗੀ ਆ, ਕਰ ਲਿਓ ਕਾਲ ਮੇਰੇ ਭਰਾ, ਠੀਕ ਆ ਜੀ। ਬਹੁਤ ਖੂਬਸੂਰਤ ਬਣਤਰ ਦੀ ਆ, ਵਜਨ weight ਪੂਰਾ।
ਬਾਕੀ ਸੰਧੂ ਸਾਹਿਬ ਪਤਾ ਕੀ ਵੀਰ ਭਰਾਵਾਂ ਗਾੜੀ ਇਹੋ ਬੇਨਤੀ ਆ, ਇਹ ਅੱਜ 66 ਦੀ ਆ, ਜੇ ਆਪਾਂ ਸਵਾ ਕੇ ਵੇਚੀ ਫਿਰ ਮੁੱਲ ਇਹਦਾ ਹੋਰ ਹੋਣਾ ਜੋ।
ਹਾਂ, ਚਲੋ ਤਾਂ ਖੇਚਲ ਪੈਂਦੀ 5-7 ਦਿਨਾਂ ਨੂੰ, ਠੀਕ ਆ।
ਹਾਂ ਬਸ।
ਇੱਧਰ ਇੱਕ ਆਪਾਂ ਵੈੜ ਵਿਖਾ ਦਿੰਦੇ ਆ। ਇਹ ਵੈੜ ਮੰਨੇ ਕੋਈ ਗਾਂ ਮੰਨੇ ਹੋਊਗਾ, ਦੂਜਾ ਕਿ ਤੀਜਾ?
ਤੀਜਾ ਸੂਆ ਸੰਧੂ ਸਾਹਿਬ, 7-8 ਦਿਨ ਕੱਢਣੇ ਇਹਨੇ।
ਤੀਜਾ ਸੂਆ ਜੀ। ਲਓ ਵੀ ਇਹ ਵੀ ਹਫਤਾ ਹਜੇ ਨਰਮਾ, ਠੀਕ ਆ ਜੀ। ਇੱਕ ਹਫਤਾ ਹਜੇ ਸਮਾਂ ਲੈਂਦੀ ਆ।
20-22 ਕਿਲੋ ਵਾਲੀ ਇਹ ਵੀ ਵੈੜ ਜੋ, 20 ਕਿਲੋ ਨਾਰਮਲ ਦੁੱਧ ਭਰ ਦੂਗੀ ਵੈੜ।
ਹਾਂ,
ਤੀਜਾ ਸੂਆ ਵੈੜ ਨੇ ਸੂਣਾ,
ਕਰਾ ਦੋ ਚੈੱਕ, ਠੀਕ ਆ। ਸੋ ਚਾਰੇ ਥਣ, ਕੋਈ ਫੋੜ ਛਾਂਗ ਨਹੀਂ, ਠੀਕ ਆ ਜੀ, ਕੋਈ ਨਜਾਇਜ਼। ਬਾਕੀ ਲੇਵਾ ਕਰਮ ਵਾਲੀ ਇਹ ਵੀ ਚੰਗਾ ਖੋਲੂਗੀ ਹਜੇ 8-7 ਕੁ ਦਿਨ ਦਾ ਆਈਡੀਆ ਤੁਸੀਂ ਲਾ ਕੇ ਸੌਦਾ ਕਰਿਆ ਜੇ।
ਲੈ ਜਾਣੇ 7-8 ਦਿਨ।
ਕੱਦ ਵੱਡਾ, ਸੋ ਕੱਦ ਕਾਠ ਵੱਡਾ, ਕੱਦ ਕੋਈ ਛੋਟਾ ਨਹੀਂਗਾ, ਠੀਕ ਆ ਜੀ। ਸੋ ਆਹ ਢਾਂਚਾ ਬਿਲਕੁਲ ਤੁਸੀਂ ਵੇਖ ਸਕਦੇ ਜੇ। ਸੋ ਤੀਜਾ ਸੂਆ ਜਿਹੜਾ ਇਸ ਵਾਰ ਇਸ ਵੈੜ ਨੇ ਸੂਣਾ, ਠੀਕ ਆ। ਇਧਰੋਂ ਫਾੜੀ ਵਾਲਾ ਚੱਡਾ ਲੇਵਾ ਵਿਖਾ ਦਿਓ ਤਸੱਲੀ ਦੇ ਨਾਲ, ਮੁੱਠੀ ਮੁੱਠੀ ਥਾਣਾ, ਠੀਕ ਆ।
ਠੰਡੀ ਇਹ ਵੀ ਸੰਧੂ ਸਾਹਿਬ, ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਗੋਕਾ ਗਰਮ ਨਹੀਂ ਲੈਣਾ ਆਪਾਂ।
ਹਾਂ, ਓਕੇ।
ਓਕੇ ਓਕੇ ਤੇ।
ਲੈ ਇਹ ਚੰਗੀ ਆ ਵੈੜ, ਵੱਡੀ ਆ ਹਨਾ।
ਬਹੁਤ ਚੰਗੀ ਸੰਧੂ ਸਾਹਿਬ।
ਹਾਂ, ਬਾਕੀ ਸਭ ਤੋਂ ਮੇਨ ਗੱਲ ਆ ਵੀ ਚਲੋ ਹਰੇਕ ਭਰਾ ਨੂੰ ਹੁੰਦਾ ਕਿਲੋ ਦੁੱਧ ਘੱਟ ਦੇ ਦੇ, ਪਰ ਹੋਵੇ ਸੀਲ ਸਲੱਗ।
ਮੈਂ ਨਾ 20 ਕਿਲੋ ਦੁੱਧ ਨਾਰਮਲ ਦੇ ਦੂਗੀ ਇਹ ਵੀ।
ਹਾਂ, ਲੈ ਇੱਕ ਸਾਰ ਆ, ਠੀਕ ਆ ਜੀ।
ਬਹਾਨਾ ਬੜਾ ਵੈੜ ਨੇ। ਹੂੰ।
ਆ ਵੇਖੋ ਜੀ, ਇੱਕੋ ਜਾਂ ਬਿਲਕੁਲ ਦੋ ਪਾਰਟਾਂ 'ਚ ਡਿਵਾਈਡ ਆ ਕੰਮ, ਤੇ ਚਾਰੇ ਥਾਣਾ ਮੁੱਠੀ ਮੁੱਠੀ ਥਾਣ ਕੱਢ ਕੇ ਆਊਗੀ ਸਾਹਮਣੇ, ਠੀਕ ਆ ਜੀ। ਤੇ ਦੇਣ ਹੀ ਦੇਣਾ ਕਰਮਾਂ ਵਾਲੀ ਲੈਂਦੀ ਆ। ਕੀ ਮੁੱਲ ਗਗਨ, ਕਿੰਨੇ ਦੀ ਦੇ ਰਿਹਾ?
60 ਦੀ ਦੇ ਦਈਏ।
ਹੁੰਦੀ ਆ ਕੋਈ ਲੈਸ ਲੂਸ ਮਾਨ ਤਾਨ ਕਰਕੇ?
55 ਦੀ ਜੈਸ ਨੂੰ ਦੇਣੀ ਆ ਆਪਾਂ ਬਸ।
ਹਾਂ, ਮਤਲਬ ਗੱਲ ਇਹ ਵੀ ਅਗਲਾ ਸੁਣਦੇ ਸਾਰ ਜਿਹੜਾ ਸਾਈ ਪਟਕ ਦੇ ਵਿੱਚ ਪਾਵੇ, ਭਿੜਨ ਵਾਲੀ ਗੱਲ ਹੀ ਨਾ ਹੋਵੇ ਹਨਾ।
ਬਸ। ਨਹੀਂ ਨਹੀਂ, ਮੁੱਲ ਹੀ ਸੰਧੂ ਸਾਹਿਬ ਆਪਣੇ ਅੱਗੇ ਵੀ ਜਾਇਜ਼ ਆ ਤੇ ਹੁਣ ਵੀ ਜਾਇਜ਼ ਆ ਮਾਲ।
ਹਾਂ ਹਾਂ, ਲਓ ਜੀ।
ਮਾਲ ਬਹੁਤ ਜ਼ਿਆਦਾ ਸੁਥਰਾ ਆਪਣਾ, ਪਲਿਆ ਪਲਾਤਾ ਮਾਲ ਆ।
ਸੋ ਬਹੁਤ ਖੂਬਸੂਰਤ ਅੱਜ ਦੋਸਤੋ ਜਿਹੜੀਆਂ ਤੁਹਾਨੂੰ 4 ਵਹਿੜਾਂ ਗਾਵਾਂ ਆਪਾਂ ਦਿਖਾ ਦਿੱਤੀਆਂ ਨੇ, ਵੱਛੀਆਂ ਬਹੁਤ ਪਿਆਰੀਆਂ ਨੇ। ਇੱਧਰ ਪਲੂਣ ਪਹਿਲੇ ਸੂਏ, ਇੱਧਰ ਇੱਕ ਦੂਜੇ ਸੂਏ ਟੂਮ ਦਿਖਾਈ ਹੈ, ਬਹੁਤ ਪਿਆਰੀ ਵਹਿੜ ਆ। ਦੋ ਹੀ ਗੱਭਣ ਸੀ ਤੇ ਦੋ ਹੀ ਸੂਈਆਂ ਸਵਾਈਆਂ ਨੇ ਅੱਜ ਵਹਿੜਾਂ, ਠੀਕ ਆ ਜੀ।
ਬਸ ਜੀ ਬਸ।
ਤੇ ਮਾਲ ਵੈਸੇ ਧੜਾ ਧੜ ਆਉਂਦਾ ਰਹਿੰਦਾ, ਚਲੋ ਚੰਗੇ ਪਸ਼ੂ ਸਾਫ ਸੁਥਰੇ ਭਾਊ ਗੁਰਮੇਲ ਸਿੰਘ ਹੋਣੀ ਲੈ ਕੇ ਆਉਂਦੇ ਆ ਤੇ ਇਸੇ ਤਰ੍ਹਾਂ ਲਿਆ ਕੇ ਸੇਲ ਕਰਦੇ ਆ। ਹੋਰ ਵੀ ਗਗਨ ਕੋਈ ਗੱਲਬਾਤ
ਵਧੀਆ ਜੀ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ।
ਸੁਣਾ ਦੇ ਕੋਈ ਗੱਲਬਾਤ।
<laughs> ਗੱਲਬਾਤ ਇਦਾਂ ਹੀ ਆ, ਸੁਣਾਉਂਦੇ ਰਹੀਦਾ ਤੇ।
ਹਾਂ
ਹਾਂ।
ਠੀਕ ਆ ਬਾਈ।
ਹਾਂਜੀ।
ਲੈ ਵੀ ਗਗਨ ਇੱਕ ਨੰਬਰ ਬੋਲ ਦਈਏ ਜੀ।
8847507397।
ਠੀਕ ਆ ਜੀ। ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਤੇ ਚੱਲਣ ਰਹੇ ਨੇ, ਕਾਲ ਕਰੋ, ਗੱਲਬਾਤ ਕਰੋ, ਹੌਸਲੇ ਨਾਲ ਮੇਰਾ ਭਰਾ ਵੀਡੀਓ ਦੇਖਿਆ ਕਰੋ, ਹੌਸਲੇ ਨਾਲ ਪਸ਼ੂ ਖਰੀਦਿਆ ਕਰੋ, ਵੀ ਕੋਈ ਕਾਹਲੀ ਵਾਲਾ ਕੰਮ ਨਹੀਂਗਾ।
ਬਸ ਬਸ, ਪੂਰੀ ਵੀਡੀਓ ਵੇਖ ਕੇ ਵੀਰ ਮੇਰਾ ਭਰਾ ਫੇਰ ਸਾਈ ਪਾਇਆ ਕਰੋ। ਹਾਂਜੀ ਹਾਂਜੀ।
ਤੇ ਆਣ ਕੇ ਤਸੱਲੀ ਨਾਲ ਵੇਖਿਆ ਕਰੋ, ਜਿਹੜੀ ਚੀਜ਼ ਵਿਖਾਈ ਹੈ ਉਦਾਂ ਦੀ ਹੈਗੀ ਹੈ ਕਿ ਨਹੀਂ ਹੈਗੀ।
ਬਸ ਬਸ।
ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਹੈ ਤੇ ਬੇਸ਼ੱਕ ਆਪਦੇ ਖਾਤੇ 'ਚ ਪੈਸੇ ਪਾ ਕੇ ਤੇ ਇੱਕ ਅੱਧੇ ਟਾਈਮ ਦੀ ਕੋਈ ਚੁਆਈ ਵੇਖ ਲਓ ਤੇ ਆਪਦੀ ਚੀਜ਼ ਤੁਸੀਂ ਘਰੇ ਮੰਗਾਓ।
ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਪੂਰੀ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ।
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।